ਉਹ ਕਿਵੇਂ ਆ ਤਾਇਆ?
ਠੀਕ ਹੈ, ਠੀਕ ਹੈ, ਵਧੀਆ।
ਚੰਗੀ ਸਿਹਤ?
ਬਾਹਲੀ ਵਧੀਆ, ਕਿਉਂ ਪੁੱਛਦਾ?
ਬਚੇ ਗਰਮੀ ਤੋਂ?
ਗਰਮੀ ਨਹੀਂ ਲੱਗਦੀ ਸਾਨੂੰ।
ਕਿੱਥੋਂ ਤੱਕ ਭੱਜ ਕੇ ਆਏ ਓਏ?
ਅੱਡੇ ਤੱਕ ਗਿਆ ਸੀ।
ਅੱਡੇ ਤੱਕ?
ਹੋਰ।
ਹਲੇ gym ਤਾਂ 20 ਮਿੰਟਾਂ ਨੂੰ ਖੁੱਲੂ, 4:30 ਹੋਏ ਆ।
ਦੋ ਜਣੇ ਉਹ
ਵਾਹਿਗੁਰੂ।
ਖਿੱਚ ਕੇ ਲਾ ਕੇ ਆਇਆ।
ਹੈਂ?
ਖਿੱਚੀ ਸੀ ਪੂਰੀ ਗੱਡੀ ਇੱਥੋਂ।
ਖਿੱਚੀ ਸੀ?
ਜਮਾਂ ਦੱਬ ਕੇ।
ਗਰਾਊਂਡ 'ਚ ਜਾਂਦਾ ਨਹੀਂ?
ਗਰਾਊਂਡ 'ਚ ਵਗਦਾ, ਚੱਲ ਫਿਰ।
ਤੇ ਪਹਿਲੀ ਕਿਉਂ ਫਿਰ ਆਇਆ ਸਾਹੋਂ ਸਾਈ ਹੋਇਆਗਾ। ਉਹ ਮਨਦੀਪ ਹੋਰੇ ਆਉਂਦੇ ਆ, ਉਹ 5 ਮਿੰਟ ਲੱਗਣਗੇ, ਆਏ ਉਹਨੇ ਤੁਰੇ ਚੱਲਦੇ ਆ।
ਚੱਲ ਆਇਆ।
ਖੜ ਜਾ ਉਰੇ। ਵਾਹਿਗੁਰੂ। ਸਾਈਕਲ ਵਾਲੇ ਕਿਹੜੇ ਆ ਨੌਜਵਾਨ?
ਮਨਦੀਪ ਹੈ।
ਮਨਦੀਪ ਨਹੀਂ ਹੈਗਾ, ਮਨਦੀਪ ਤਾਂ ਹਲੇ ਘਰੋਂ ਤੁਰੂਗਾ।
ਸਾਈਕਲ ਤਾਂ ਮਨਦੀਪ ਦਾ ਲੱਗਦਾ।
ਉਹ ਨਹੀਂ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਚੱਲ ਚੱਲ ਆ ਗਏ।
ਕਰਨਾ ਔਖਾ ਹੋ ਜੂ।
ਬਸ।
ਇੱਥੇ ਬਹਿੰਦੇ ਹੁੰਦੇ ਨਾ ਫਿਰ ਆਪਾਂ।
ਥੱਲੇ ਮਾੜਾ ਅੱਗੇ ਲਾ ਦੇ। ਚੈੱਕ। ਤੇ ਨੌਜਵਾਨ ਸਵੇਰੇ ਸਵੇਰੇ ਭਾਈ ਪਹੁੰਚ ਗਿਆ ਪਿੰਡ ਦੇ ਖੇਡ ਗਰਾਊਂਡ 'ਚ ਭਾਈ ਸਾਹਿਬ ਮਨਦੀਪ ਦੇ ਨਾਲ। ਤੇ ਆਪਣਾ ਨੌਜਵਾਨ ਚੋਬਰ ਆ, ਉਹਨੂੰ ਭੱਜਣ ਦਾ ਬਾਹਲਾ ਚਾਅ ਗਾ ਗੱਗੂ ਨੂੰ। ਤੇ ਇੱਕ ਗੇੜਾ ਪਹਿਲਾਂ ਉਹ ਪਰਲੇ ਪਾਸੇ ਲਾਇਆ ਸੜਕ ਤੇ, ਖੇਤ ਜਾਂਦੇ ਹੁੰਦੇ ਜਿੱਧਰ ਨੂੰ। ਤੇ ਦੂਜਾ ਨੌਜਵਾਨ ਕਹਿੰਦਾ ਹਲੇ ਮੈਂ ਇੱਥੇ ਹੀ ਭੱਜਣਾ। ਮੈਂ ਕਿਹਾ gym ਤਾਂ ਖੁੱਲਦੀ ਨਹੀਂ ਹਲੇ, ਤੂੰ ਆ ਜਾ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ 10 ਅੱਸੂ, 25 ਸਤੰਬਰ, ਵਰ੍ਹਾ 2024। ਤੇ ਨੌਜਵਾਨ ਗਰਾਊਂਡ 'ਚ ਪਹੁੰਚੇ, ਇੱਥੇ ਥੋੜ੍ਹਾ ਜਿਹਾ ਸਰੀਰ ਗਰਮ ਕਰ ਲੈਂਦੇ ਆ, ਮੁੜਕੋ ਮੁੜਕੀ ਹੋ ਜਾਂਗੇ ਜਦੋਂ ਤੱਕ gym ਖੁੱਲੂਗੀ। ਆ ਜਾ ਗੱਗੂ ਉਰੇ, ਇੱਥੇ ਕਾਹਤੋਂ ਖੜ ਗਿਆ? ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਆ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਗੱਗੂ ਵੱਲੋਂ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਨੌਜਵਾਨ ਮੁੜਕੋ ਮੁੜਕੀ ਹੋਇਆ ਹੀ ਫਿਰਦਾ ਇਹ ਤੋਂ ਪਹਿਲਾਂ। ਹਾਂ, ਤੁਰ ਕੇ ਗੇੜਾ ਲਾਉਂਦੇ ਹੁੰਦੇ ਆ ਪਹਿਲਾਂ ਗੱਗੂ। ਤੇ ਹਾਂ, ਸਿੱਧਾ ਉੱਠਣ ਦਾ ਇੱਕੇ ਦਮ ਨਾ ਭੱਜਿਆ ਕਰ, ਪਹਿਲਾਂ ਤੁਰ ਲਿਆ ਕਰ ਕਾਹਲੀ ਕਾਹਲੀ, ਤੇ ਉਹਦੇ ਨਾਲ ਆਪਣਾ ਸਰੀਰ ਰੈਡੀ ਹੋ ਜਾਂਦਾ, ਉਦੋਂ ਬਾਅਦ ਰੇਸ ਵੀ ਚੰਗੀ ਲੱਗ ਜਾਂਦੀ ਹੈ।
ਹਾਂ ਵੀ ਭਲਵਾਨ,
ਉਂਗਲ ਲੱਗ ਗਈ ਆਪਣੀ, ਸਨੈਪ ਬਣ ਗਈ।
ਸਨੈਪ ਬਣ ਗਈ ਤੇਰੀ। ਸਤਿ ਸ੍ਰੀ ਅਕਾਲ ਰਹਿ ਗਈ, ਸਤਿ ਸ੍ਰੀ ਅਕਾਲ ਰਹਿ ਗਈ ਤੇਰੀ ਜੀਪ ਵਾਲਿਆ।
ਚੱਲੀਏ ਫਿਰ ਹੁਣ ਆਪਾਂ। ਹੈਂ ਬਾਈ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੈਂ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਚੱਲੀਏ ਹੁਣ ਆਪਾਂ।
ਤੇ ਸਾਹਮਣੇ ਪਿੰਡ ਦੇ ਇੱਧਰ ਦੂਜੇ ਗੁਰੂ ਘਰ ਤੇ ਹਲੇ ਸਪੀਕਰ ਬਾਬਾ ਜੀ ਬੋਲੇ ਨਹੀਂ, ਇੱਕ ਵਾਰੀ ਅਨਾਉਂਸਮੈਂਟ ਸਵੇਰੇ ਵਾਲੀ ਕਰ ਹਟੇ ਹੋਣਗੇ। ਚੱਲ ਕਰ ਲਾ ਤੋਰਾ ਕਾਲੀ ਕਾਲੀ।
ਨਹੀਂ, ਅਸੀਂ 4:30 ਆ ਜਾਇਆ ਕਰੀਏ।
ਉਹ ਇਹਦਾ ਪਹਿਲਾਂ ਹੀ ਆਇਆ ਖੜਾ ਸੀ ਅੱਜ ਤਾਂ।
ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਮ ਅਵਗਨ ਪਰੇ ਏਕ ਗੁਣ ਨਾਹੀ।
ਚੱਲ ਤੁਰ ਪਾ ਕੋਈ ਨਾ।
ਅੰਮ੍ਰਿਤ ਸਾਦ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੋ ਦਾਰਾ ਸੋ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਕਹੇ ਮਨੰਤ ਜਮ ਤਰਾਸ ਮਿਟਾਈ।
ਵਾਹਿਗੁਰੂ,
ਇਕ ਅਰਦਾਸ ਪਾਠ ਕੀਰਤ ਕੀ, ਧਰਤ ਬਲ ਆਕਾਸ਼ ਸੁਣਿਆ।
ਸ਼ਾਬਾਸ਼,
ਅਸੰਖ ਨਾਮ ਅਸੰਖ ਗਮ ਅਗਮ ਅਸੰਖ ਲੋ ਅਸੰਖ ਹੈ ਨਿਰਭੈ ਹੋਏ।
ਵੈਰੀ ਗੁੱਡ।
ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਪਾਰਾਵਾਰ। ਅੰਤ ਕਾਰਨ ਕੇਤੇ ਬਿਰਲਾਏ ਤਾਕੇ ਅੰਤ ਨਾ ਪਾਏ ਜਾਏ। ਇਹੋ ਅੰਤ ਨਾ ਜਾਣੈ ਕੋਈ, ਬਹੁਤਾ ਕਹੀਏ ਬਹੁਤਾ ਹੋਏ। ਵੱਡਾ ਸਾਹ ਹੈ ਉੱਚਾ ਥਾਉ ਉੱਚੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੇ ਕੋਈ ਤਿਸ ਉੱਚੇ ਕੋ ਜਾਣੈ ਸੋਏ। ਜੇਵੜ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰੇ। ਦਰ ਕਿਹਾ ਸੋ ਕਰ ਕਿਹਾ ਜਿਤ ਸਰਸ ਵਾਲੇ। ਬਾਜੇ ਨਾਦ ਨੇਕ ਅਸੰਖਾ ਕੇਤੇ ਬਵਨਾਰੇ, ਕੇਤੇ ਰਾਗ ਪਰੀ ਸੋ ਕਹੀਐ।
ਵਾਹਿਗੁਰੂ ਵਾਹਿਗੁਰੂ ਜੀ। ਹਾਂਜੀ, ਕਿਵੇਂ ਨੀਟਾ ਮਿੱਤਰ? ਉਹ ਕਿਵੇਂ ਆ ਗੱਗੂ, ਕਦੋਂ ਆਇਆ ਸੀ?
ਅੱਗੇ ਅੱਗੇ ਆਏ
ਬੈਕ ਵਾਲੀਆਂ ਲਾਉਣੀਆਂ ਅੱਜ ਐਕਸਰਸਾਈਜ਼ਾਂ ਤੋਂ ਗੱਲੀਆਂ, ਠੀਕ ਹੈ?
ਬੈਕ ਆ ਗਿਆ।
ਹਾਂ, ਪੰਜ ਵਾਧੂ ਨੇ।
ਆਹ ਫੋਨ ਆ ਗਿਆ ਸੀ, ਅੱਧੇ ਘੰਟੇ ਤੱਕ ਮੈਂ ਜਾਊਂਗਾ ਤਾਂ ਅੱਧੇ ਘੰਟੇ ਨੂੰ।
ਕੋਈ ਨਾ, ਅੱਧੇ ਘੰਟੇ ਦਾ ਬੱਲੇ ਬੱਲੇ ਹੋ ਜਾਂਦੀ ਆ। ਉਹ ਕੂਹਣੀ 'ਚ ਬੈਂਡ ਪਾ ਲਿਆ ਕਰ, ਮੋੜ ਮਾੜੀ ਮੋੜ ਕੇ ਰੱਖ ਲੈ ਇੱਥੇ, ਕੂਹਣੀ ਤੇ ਨੀ ਲੋੜ ਆਉਂਦਾ ਫਿਰ। ਚੱਕਿਆ ਕਰ ਮਾੜਾ ਜਿਹਾ ਹੋਰ ਤਾਂ। ਹਾਂ, ਡੰਬਲ ਥੱਲੇ ਆਣ ਦੇ ਖਿੱਚ ਕੇ ਪੂਰਾ। Very good.
No pain, no gain. ਹਾਂ, ਕਹਿੰਦੇ ਭਾਈ ਜੇ ਤੁਹਾਡੇ ਮਸਲਾਂ 'ਚ ਦਰਦ ਨਹੀਂ ਹੁੰਦਾ ਤਾਂ ਫਿਰ ਉਹ ਵੱਧਦੇ ਵੀ ਨਹੀਂਗੇ। ਖੈਰ, 6:15 ਵਜੇ ਦੇ ਲਾਗੇ ਸਮਾਂ ਹੋਇਆ ਤੇ ਗੱਗੂ ਪਹਿਲਾਂ ਹੀ ਚਲਾ ਗਿਆ ਸੀ ਅੱਜ gym ਲਾ ਕੇ। ਤੇ ਪੇਨ ਦੀ ਗੱਲ, ਇਹ ਮੱਠੀ ਮੱਠੀ gym ਵਾਲੀ ਪੇਨ ਤਾਂ ਮਤਲਬ ਹਰ ਰੋਜ਼ ਹੁੰਦੀ ਆ ਮਾੜੀ ਮੋਟੀ, ਜਦੋਂ ਵਧੀਆ ਲੱਗਿਆ ਹੁੰਦਾ, ਜਦੋਂ ਆਪਣਾ ਰੋਜ਼ ਦਾ ਆਪਣਾ ਉਹ ਘੇਰਾ ਤੋੜ ਕੇ ਆਪਾਂ ਉਦੋਂ ਵੱਧ weight ਲਾਇਆ ਹੁੰਦਾ ਰੋਜ਼ ਨਾਲੋਂ ਤੇ ਪੁਸ਼ ਕਰਿਆ ਹੁੰਦਾ ਜਦੋਂ ਮਾੜਾ ਜਿਹਾ ਸਰੀਰ ਨੂੰ ਆਪਾਂ ਧੱਕੇ ਨਾਲ weight ਵੱਧ ਚੱਕਿਆ ਹੁੰਦਾ, ਫੇਰ ਪੇਨ ਹੁੰਦੀ ਹੈ। ਜੇ ਸੇਮ weight ਆਪਾਂ ਰੋਜ਼ ਲਾਈ ਜਾਂਦੇ ਆ, ਫੇਰ ਪੇਨ ਨਹੀਂ ਮਹਿਸੂਸ ਹੁੰਦੀ। ਖੈਰ, ਚੱਲਦੇ ਹਾਂ ਘਰਾਂ ਨੂੰ ਤੇ ਅੱਜ ਦੇ ਦਿਨ ਦਾ ਮਾਹੌਲ ਚਾਲ ਵੇਖਦੇ ਹਾਂ ਕੀ ਬਣਦਾ ਜੁੜਦਾ। ਵਾਹਿਗੁਰੂ ਜੀ। ਕੀ ਹਾਲ ਆ ਭਾਈ ਨੱਥਾ ਸਿੰਘ ਜੀ? ਚੜ੍ਹਦੀ ਕਲਾ। ਵਧੀਆ ਹੀ ਚਾਹੀਦੇ ਹੋ ਭਾਈ। ਹਾਂਜੀ ਸਾਹਿਬ ਜੀ, ਹਾਜ਼ਰੀ ਲਵਾਓ ਇੱਧਰ, ਹਾਜ਼ਰੀ ਲਵਾਓ, ਹਾਜ਼ਰੀ ਲਵਾ ਦੇ ਹਾਜ਼ਰੀ ਯਾਰ। ਸਤਿ ਸ੍ਰੀ ਅਕਾਲ ਬੁਲਾ ਕੇ। ਸਤਿ ਸ੍ਰੀ ਅਕਾਲ। ਅੱਜ ਛੁੱਟੀ ਆ ਕਿ ਜਾਣਾ? ਨਾ, ਲੱਤਾਂ ਨਹੀਂ ਮਾਰਦੇ ਹੁੰਦੇ। ਪਿੱਛੇ ਹੋ, ਪਿੱਛੇ। ਵਾਹਿਗੁਰੂ। ਆ ਜਾ। ਆ gym ਤੋਂ ਵਾਪਸ ਆ ਕੇ ਟੋਕੀ ਟੱਲੇ ਵਾਲੀ ਡਿਊਟੀ ਨਿਬੇੜ ਲਈ ਤੇ ਮੱਝਾਂ ਨੂੰ ਪਾਣੀ ਧਾਣੀ ਪਿਆ ਲਿਆ ਤੇ ਪ੍ਰਸ਼ਾਦਾ ਪਾਣੀ ਛਕ ਲਿਆ। ਤੇ ਖੜੀਆਂ ਰਹੋ ਮੌਜ ਨਾਲ। ਇਹ ਗੱਲ ਪੱਕੀ ਆ ਕਿ ਜਦੋਂ ਕੋਈ ਹੋਰ ਕੰਮ ਸੋਚਿਆ ਹੋਵੇ, ਬਹੁਤੇ ਵਾਰੀ ਕੋਈ ਹੋਰ ਕੰਮ ਤਿਆਰ ਹੋ ਜਾਂਦਾ। ਕੱਲ੍ਹ ਸੋਚਿਆ ਸੀ ਕਿ ਇੱਟਾਂ ਰੋੜੇ ਚੱਕਾਂਗੇ, ਖੈਰ ਉਹ ਤਾਂ ਵੈਸੇ ਵੀ ਨਹੀਂ ਚੱਕੇ ਜਾਣੇ ਸੀ ਅੱਜ। ਗੱਗੂ ਹੋਰੇ ਰੈਲੀ ਤੇ ਗਏ ਚੋਬਰ ਆਪਣੇ। ਇਹ ਵੀ ਮੈਨੂੰ ਲੱਗਦਾ ਖਾਲੀ ਹੋ ਗਿਆ। ਢੋਲ ਤਾਂ ਬਥੇਰਾ ਪਿਆ ਯਾਰ, ਕੀ ਹੋ ਗਿਆ ਇਹਨੂੰ? ਇੰਨਾ ਟਾਈਮ ਤਾਂ ਕਦੇ ਲਾਈ ਨਹੀਂ ਸੀ ਇਹਨੇ ਸ਼ੇਰ ਨੇ। ਚੱਕ ਲਿਆ।
ਬਸ। ਵਾਹਿਗੁਰੂ। ਢੋਲੀ ਭਰ ਲਈ ਆ 5 ਲੀਟਰਾਂ ਵਾਲੀ ਡੀਜ਼ਲ ਦੀ ਤੇ ਚੱਲੇ ਆ ਕੋਸਲੇ ਵਾਲੇ ਖੇਤ। ਗੱਲ ਕਰਦਾ ਸੀ ਕਿ ਇਸ ਗੱਲ ਦਾ ਇਤਿਹਾਸ ਗਵਾਹ ਪਈ, ਜਦੋਂ ਜਦੋਂ ਅਸੀਂ ਕੋਈ ਹੋਰ ਕੰਮ ਸੋਚਦੇ ਆ, ਕੋਈ ਹੋਰ ਕੰਮ ਤਿਆਰ ਖੜਾ ਹੁੰਦਾ। ਤੇ ਇੱਧਰ ਫੀਟਰ ਤੇ ਕੋਸਲੇ ਵਾਲੇ ਖੇਤ ਗੈਸ ਕੱਟ ਪਾਉਣ ਜਾਣਾਗਾ ਤੇ ਆ ਟੰਗੀ ਪਈ ਮੁਗਲੈਲ ਦੀ ਢੋਲੀ ਨਵੀਂ ਤੇ ਗੈਸ ਕੱਟ ਕਿੱਧਰ ਟੰਗਤਾ ਝੋਲੇ 'ਚ ਦਾ ਗੈਸ ਕੱਟ ਪਾਇਆ ਸੀਗਾ ਪਹਿਲਾਂ ਤੇ 2-3 ਮਹੀਨੇ ਵਧੀਆ ਸੋਹਣਾ ਚੱਲ ਗਿਆ ਸੀ। ਤੇ ਹੁਣ ਮਿਸਤਰੀ ਨੂੰ ਲੈ ਕੇ ਚੱਲਦੇ ਆਂ ਤੇ ਗੈਸ ਕੱਟ ਪਾ ਕੇ ਆਉਂਦੇ ਆਂਗੇ ਫੀਟਰ ਦੇ ਤੇ ਦੇਖਦੇ ਆਂ ਗਰਮੀ ਵਾਲਾ ਮਾਹੌਲ ਚੱਲ ਕਰਦੇ ਆਂ ਇੰਜੋਏ। ਟੈਂਟ ਟੁੰਟ ਤਿਆਰ ਕਰਕੇ ਰੱਖੇ ਪਏ ਆ ਪਾਪੇ ਨੇ ਪਹਿਲਾਂ ਹੀ ਜੀ। ਬੱਲੇ ਬੱਲੇ। ਹਾਂ, ਮਿਸਤਰੀ ਕਹਿੰਦਾ ਭਾਈ ਹਲੇ ਅੱਧਾ ਪੌਣਾ ਘੰਟਾ ਲੱਗੂਗਾ ਤੇ ਫਿਰ ਆਪਾਂ ਚੱਲਦੇ ਆਂ ਫੀਟਰ ਦੇ ਗੈਸ ਕੱਟ ਪਾਉਣ। ਤੇ ਉਹਨੇ ਚਾਚਾ ਕਹਿੰਦਾ ਮੇਰਾ ਨੈਟ ਖੜਾ ਹੈਗਾ ਭਾਈ। ਸਤਿ ਸ੍ਰੀ ਅਕਾਲ ਦੋਨੇ ਮਾਸੀਆਂ ਨੂੰ ਇੱਕ ਸਤਿ ਸ੍ਰੀ ਅਕਾਲ। ਚਾਚਾ ਜੀ, ਕੀ ਹਾਲ ਚਾਲ?
ਵਧੀਆ।
ਫੋਨ ਦੋ ਰੱਖ ਰੱਖਿਆ, ਚੱਲਦਾ ਇੱਕ ਵੀ ਨੈਟ ਹੈ।
ਹਾਂ,
ਉਹ ਹਾਂ ਵੀ ਬਣ ਜੇ ਲੋੜਾਂ।
ਉਹ ਪਤਾ ਨਹੀਂ ਯਾਰ, ਚੱਲ ਪੈਂਦਾ ਤੜਕੇ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਮਾਸੀ।
ਓਏ ਤੈਨੂੰ ਹੋਰ ਕੀ ਦੇਵਾਂ? ਖੜ ਜਾ ਦੀ ਝੱਟ ਦੇਖ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਐ ਚ ਕੀ ਲਿਜਾਏਗਾ ਪੁੱਤ?
ਸਤਿ ਸ੍ਰੀ ਅਕਾਲ ਭਾਈਆਂ ਨੂੰ ਜਿਹੜੇ ਦੇਖਦੇ ਆ ਨਾ, ਵੱਡੀ ਸਾਰੀ ਉਮਰ ਵਾਲੇ ਹੋਣ, ਤੰਦਰੁਸਤੀ ਦੇਵੇ
ਐ ਚ ਕੀ ਲਿਜਾਏਗਾ ਤੂੰ? ਖੜ ਜਾ।
ਸਾਰਿਆਂ ਨੂੰ
ਐ ਦੇਖ
ਮਾਲਕ।
ਸਤਿ ਸ੍ਰੀ ਅਕਾਲ।
ਓਏ, ਐ ਚ ਕੀ ਲਿਜਾਏਗਾ?
ਸਤਿ ਸ੍ਰੀ ਅਕਾਲ ਮਾਸੀ। ਹੈ
ਐ ਚ ਕੀ ਲਿਜਾਏਗਾ ਤੂੰ?
ਦਹੀਂ।
ਦਹੀਂ ਲੈ ਆਏਗਾ? ਦਹੀਂ
ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ।
ਇਹ ਅੱਖ ਹੀ ਨੂੰ ਪਤਾ ਨਹੀਂ ਇੱਧਰਲੀ ਨੂੰ ਕਿਉਂ ਕਰਦਾ, ਰੋਜ਼ ਹੀ ਆਇਆ ਕਰੀ ਜਾਂਦਾ।
ਠੀਕ ਹੈ।
ਬਾਈ ਦਵਾਈ ਦਵਾ ਕੇ ਲੈ ਕਹਿੰਦੇ ਕਮਜ਼ੋਰੀ ਕੋਲੇ ਲਗਾਈ,
ਕੀ ਹੋਇਆ ਚਾਚਾ ਨੈਟ ਨੂੰ?
ਚੱਲ ਪੈਂਦਾ, ਬੰਦ ਹੋ ਜਾਂਦਾ ਹੈ।
ਪ੍ਰਵੀਨ ਕੋਲੇ ਲਗਾਈ।
ਵਾਈਫਾਈ ਬਾਈ ਉਹਦਾ ਕੱਲ ਦਾ ਬੰਦ ਹੋਇਆਗਾ, ਕੋਈ ਪ੍ਰੋਬਲਮ ਉਹਦੇ 'ਚ ਤਾਂ।
ਉਹ ਦੂਜਾ ਕਿਉਂ ਨਹੀਂ ਚੱਲਦਾ? ਮੇਰਾ ਤਾਂ ਫਿਰ ਮੂੰਹ ਹੀ ਹੈ ਖੁੱਲ੍ਹਾ ਹੀ।
ਹੋਰ ਚਲਾ ਦਿੰਨੇ ਆ ਕੋਈ।
ਹੈਂ, ਉਹ ਲੈਣਾ ਹੈ? ਲੈ,
ਹਾਂ ਵੀ ਗਿਆ ਨੀ ਚਾਚਾ ਰੈਲੀ ਦੇ ਨਾਲ, ਕਹਿੰਦਾ ਜਾਊਂਗਾ।
ਰੇਲੀ ਤੇ ਇਰਾਦਾ ਤਾਂ ਕਰ ਲਿਆ ਸੀਗਾ।
ਫੇਰ ਮਾਸੀ ਲੜ ਪਈ
ਮੈਨੂੰ ਪਤਾ ਉੱਥੇ 12 1 ਵਜੇ ਆਉਣਗੇ ਮੁੜ ਕੇ
ਰਾਤ ਨੂੰ।
ਮਾਸੀ ਨਾਲ ਲੜ ਕੇ ਨਾ ਰੱਜੇ ਇਹ।
ਗੱਗੂ ਗੱਗੂ
ਰੋਟੀ।
ਇਹ ਮਾਸੀ ਨਾਲ ਲੜ ਕੇ ਨਾ ਰੱਜੇ।
ਹੱਸਦੇ ਆ ਜੀ।
ਗੱਗੂ ਨੂੰ ਆਖਿਆ, ਮੈਂ ਕਿਹਾ ਮਾਸੀ ਬਹਿਲੀ ਲਾ ਕੇ ਕਿਹੜਾ ਲੈ ਕੇ।
ਉੱਥੇ ਐਵੇਂ ਨਾ ਖੁੱਚਾ ਤੜਾਈ ਜਾਈਂ।
ਆਪੇ ਬਹਿ ਜਾਣਗੇ ਥੱਕ ਹਾਰ ਕੇ।
ਕਿੱਥੋਂ ਉੱਥੇ ਆਪ ਹੀ ਨਹੀਂ ਜਾਂਦੇ ਹੁੰਦੇ ਇਹ।
ਇਹ ਕੀ ਸੀਗਾ, ਮੈਂ ਰੈਲੀ ਤੇ ਜਾਣਾ ਆੜੀ, ਮੈਨੂੰ ਫੋਨ ਆ ਗਿਆ, ਕਹਿੰਦਾ ਇਹਦਾ gym ਲਾਉਣ ਵੀ ਨੀ ਲੱਗੇ ਪਹਿਲਾਂ ਇੱਥੋਂ ਜਾਣ ਵੇਲੇ ਮੈਨੂੰ ਕਹਿੰਦਾ ਮੈਂ ਸੁਨੇਹਾ ਹਾਂ ਜਾਊਂ, ਉਸ ਤਾਂ ਘਰੇ ਮੁੜ ਕੇ ਆਊਂਗਾ। ਮੈਂ ਕਿਹਾ ਹਾਂ, ਨਹੀਂ gym 'ਚ ਉੱਥੇ ਮੈਂ ਟਾਈਮ ਨਾਲ ਹੀ ਤੋਰਤਾ ਸੀਗਾ, ਲਾ ਲਾ ਮੈਂ ਕਿਹਾ ਤੂੰ ਤੇ
ਮੁੜ ਤਾਂ ਸੁਨੇਹਾ ਆਇਆ ਸੀ।
ਫੋਨ ਕਰਿਆ ਇਹਨੇ ਅਮਨ ਦੇ ਪਿਓ ਨੇ, ਦਰਸ਼ਨ ਨੇ, ਵੀ ਆ ਜਾ ਛੇਤੀ।
ਇਹ ਤਾਂ ਮੈਥੋਂ ਵੀ ਨਹੀਂ ਚੱਲਦੀ ਹੁਣ, ਚੱਲਦੀ ਨਹੀਂ ਮੈਥੋਂ ਵੀ ਇਹ।
ਇਹ ਹਾਲ ਹੈ ਚਾਚਾ। ਹੋਰ ਚਲਾਤਾ ਬਾਈ ਹੁਣ ਚੱਲੂਗਾ ਚਕਾ ਚੱਕ। ਕਿੱਥੇ ਆ YouTube? ਆ ਦੇਖੀ ਜਾਂਦਾ ਸੀ ਚਾਚਾ ਵੀਡੀਓ ਇਹ।
ਉਹ ਵੇਖਦੇ ਤਾਰੀ ਬਾਬੇ ਦੀ।
ਕਹਿੰਦਾ ਵੀ ਚੀਕ ਨਹੀਂ ਸੁਣਨੀ ਚਾਹੀਦੀ, ਢੋਲ ਵਜਾਉਣਾ। ਬਾਈ ਜੀ ਉਹਨਾਂ ਨੇ ਢੋਲ ਚੱਕਤਾ ਦੇ ਦੰਗੜ ਤੈਂ ਦੰਗੜ ਤੈਂ, ਅੰਦਰ ਉਹਦੇ ਉਹ ਪੈਪ ਫੇਰਿਆ ਉਹਨਾਂ ਨੇ, ਉਹ ਪੈਪ ਫੇਰਿਆ।
ਇੱਥੇ ਇੱਥੇ ਲਾਵਾਂ ਉਂਗਲ ਉੱਡ ਗਿਆ।
ਉਧਰ ਆ ਹੁਣ ਭਾਂਡੇ ਮਾਂਜਣ ਵਾਲੀ ਕਰ
ਲੈ ਜਾ
ਆਸਮਾਨ ਕਹਿੰਦਾ ਪੀਰ ਨੂੰ ਮੰਨਦਾ।
ਪ੍ਰੋਗਰਾਮ ਇਹਦਾ।
ਚੈੱਕ, ਬਸ ਇੰਨੇ ਕੰਮ ਸੀ। ਪਰ ਮੈਂ ਮੱਝਾਂ ਲੈ ਕੇ ਜਾਂਦਾ ਸੀਗਾ, ਉਹ ਗੈਸ ਕੱਟ ਮੱਚ ਗਿਆ ਕੱਲ ਫੀਟਰ ਦਾ ਚਾਚਾ, ਤਾਂਬੇ ਵਾਲਾ ਪਾਇਆ ਸੀ ਨਾ, ਉਹੀ ਉਸੇ ਦੀ ਪਾ ਕੇ ਆਉਣੇ ਆ ਵੀ ਇਹ ਤਾਂ ਇੱਥੇ ਪਿਆ ਰਹਿਣ ਦੇ ਨਹੀਂ ਵਾਲਾ ਤਾਂ।
ਉਹ ਫਿਰ ਇੱਥੋਂ ਵੱਟ ਕੇ ਕੀ ਧਰਨਾ ਸੀ ਤੁਸੀਂ ਉਹੀ।
ਛੱਤੂ ਤਕੜਾ ਮਾਸੀ, ਠੀਕ ਹੈ ਜੀ।
ਹਾਂ ਪੁੱਤ, ਹਾਂ ਠੀਕ ਆ।
ਮਿਸਤਰੀ ਭਾਈ ਸਾਹਿਬ ਕਹਿੰਦੇ ਹਲੇ ਥੋੜਾ ਜਿਹਾ ਸਮਾਂ ਲੱਗੂਗਾ, ਤੇ ਮੈਂ ਕਿਹਾ ਉਹਨੇ ਮੱਝਾਂ ਹੀ ਡਬੋ ਲਿਆਉਣੇ ਆ ਛੱਪੜ ਦੇ, ਫਿਰ ਗਰਮੀ ਹੋਰ ਫੱਟੇ ਚੱਕਣ ਦੀ ਆ। ਵਾਹਿਗੁਰੂ ਜੀ। ਇਹ ਭਾਈ ਆਪਣਾ ਬੱਸ ਸਟੈਂਡ ਆ ਛੱਪੜ ਲਵੇ ਉਰੇ, ਤੇ ਉਹ ਉੱਥੇ ਬਜ਼ੁਰਗਾਂ ਦਾ ਅੱਡਾ ਸਾਹਮਣੇ, ਤੇ ਉਹ ਤੜਕੇ ਆਥਣੇ ਦੁਪਹਿਰੇ ਲੱਗੀਆਂ ਰਹਿੰਦੀਆਂ ਬਜ਼ੁਰਗਾਂ ਦੀਆਂ ਰੌਣਕਾਂ। ਤੇ 4-5 ਬੱਸ ਸਟੈਂਡ ਨੇਗੇ ਆਪਣੇ, ਵੱਡਾ ਮੇਨ ਬੱਸ ਸਟੈਂਡ ਉਹ ਅੱਗੇ ਸਕੂਲ ਲਵੇ ਆ। ਤਕੜਾ ਗਵਾਂਢੀ ਮਿੱਤਰ ਗੁਰਤੇਜ ਸਿੰਘ,
ਕੀ ਹਾਲ ਹੈ?
ਵਧੀਆ ਵਧੀਆ, ਤੂੰ ਸੁਣਾ?
ਠੀਕ ਆ
ਬੰਦ ਕਰ ਦਿਆਂ
ਇਹ ਸੈਲਫ ਦਾ ਚੱਕਦੇ ਮਗਰ ਤਾਂ ਚੱਕਦੇ ਸੀ।
ਸੈਲਫ ਤਾਂ ਜਗਦਾ ਨਾ ਨਾ, ਬਹੁਤ ਦੂਰ ਰਹਿ ਗਈ ਸੜਕ ਤਾਂ,
ਹੋਰ ਫਿਰ ਨਵੀਂ ਤਾਜੀ?
ਜਮਾਂ ਚੜ੍ਹਦੀ ਕਲਾ। ਹਾਂ ਗੱਗੂ, ਹਾਂ ਚੇਲਾ ਮੁੰਨ ਲਿਆ, ਐ ਨਹੀਂ ਪਤਾ ਕਿੰਨਾ ਕੁ ਚਿਰ ਪੂਰੀ ਪੂਰੀ ਪਾਊਗਾ।
ਗੱਗੂ ਫਿਰ ਮੈਂ ਕਿਹਾ ਲਾਤਾ gym ਚ। ਨਾ ਸਾਨੂੰ ਕਹਿੰਦਾ ਸੀ, ਕਹਿੰਦਾ ਬੜਾ ਵਧੀਆ ਰਹਿੰਦਾ ਸਰੀਰ। ਮੈਂ ਕੋਚਰ ਦਾ ਸੀ ਵੀ ਐਂ ਆਖਿਆ ਸੀ।
ਨਹੀਂ ਤੁਸੀਂ ਤਾਂ ਫਿਰ ਉਦੋਂ ਕਣਕ ਦਾ ਸੀਜ਼ਨ ਆ ਗਿਆ ਸੀ, ਹਟ ਗਏ ਸੀ। ਇੱਕ ਵਾਰੀ ਜੇ ਨਾਗਾ ਪੈ ਜੇ ਜਾਂ ਰੂਟੀਨ ਜਾਂ ਟੁੱਟ ਜੇ ਫਿਰ ਔਖਾ ਹੁੰਦਾ। ਮੈਂ ਆਪ ਦੀ ਗੱਲ ਹੀ ਕਰਾਂ, ਮੈਂ ਆਪ ਹੀ 2.5 ਮਹੀਨੇ ਬਾਅਦ ਲਾਉਣ ਲੱਗਿਆ, ਹੁਣ 2.75 ਮਹੀਨੇ ਹੋ ਗਏ ਸੀ।
ਇੱਕ ਜਦੋਂ ਕੰਮ ਹੋ ਜਾਂਦੇ ਫਿਰ ਕੰਮ ਤੜਕਿਓਂ ਲੈ ਕੇ ਹੋ ਜਾਂਦਾ ਨਾ, ਉਦੋਂ ਫਿਰ ਦਿੱਕਤ ਹੁੰਦੀ ਹੈ।
ਹਾਂ ਉਹ ਕੰਮ ਵਾਲਾ ਉੱਤੋਂ ਦੀ ਚੜ ਗਿਆ ਸੀ, ਫਿਰ ਦੰਦਾ ਹੀ ਦੋ ਰਹਿ ਜਾਂਦੇ ਸੀ, ਫਿਰ ਹੈਪੀ ਵਾਲਾ ਕੰਮ ਵੀ ਫਿਰ ਸਾਨੂੰ ਪੈ ਗਿਆ ਸੀਗਾ ਉਹ।
ਬਾਕੀ ਬੰਦਾ ਥੱਕ ਵੀ ਜਾਂਦਾ ਹੈਗਾ, ਕੰਮ ਵੀ ਉਧਰੋਂ ਫਿਰ gym ਹਨਾ ਥੋੜਾ
ਕਿਆ ਨਹੀਂ ਜਦੋਂ ਕੰਮ ਜਾਂ ਉਧਰ ਸਿਰ ਜੇ ਤੇ ਚੜਿਆ ਪਿਆ ਉਦੋਂ ਫਿਰ ਤੜਕੇ ਹੱਥ ਹਨੇਰਾ ਸਵੇਰਾ ਉੱਥੇ ਹੀ ਹੋ ਜਾਂਦਾ ਸੀ ਨਾ।
ਗੱਲ ਵੀ ਨਹੀਂ ਬਣਦੀ। ਕਿਉਂ ਪਰ ਗਰਮੀ ਹੁੰਦੀ ਹੈ, ਦਿਨੇ ਕੰਮ ਹੁੰਦਾ ਵੀ ਨਹੀਂ।
ਸੀਰੇ ਤਕੜਾ ਦਮ ਦੁਮ ਲੈ ਲਿਆ ਕਰ ਕਦੇ। ਹਾਂਜੀ ਸਰ, ਕੀ ਫਰਮਾ ਰਹੇ ਸੀ?
ਕੁਛ ਨਹੀਂ ਫਰਮਾ ਰਹੇ, ਮੈਂ ਤਾਂ ਸਿੰਗੀ ਵਾਲੇ ਬੜੇ ਸੀ।
ਹਾਂ, ਸਿੰਗ ਚੱਕਵੇਂ ਆ ਪੂਰੇ, ਸਿੰਗ ਚੱਕਵੇਂ ਆ, ਮੱਝ ਨਹੀਂ ਚੱਕਵੀਂ ਹੈਗੀ।
ਹੈ
ਠੀਕ ਆ, ਉਹ ਕੈਮਰੇ ਨੂੰ ਘੂਰਦੀ ਜੀ ਹੁੰਦੀ ਆ, ਉਹ ਨਹੀਂ ਕੁਛ ਕਹਿੰਦੀ।
ਅੱਛਾ, ਦੇਖੋ ਨਹੀਂ ਹੈਗੀ, ਦੇਖੋ ਨਹੀਂ ਹੈਗੀ, ਚਲੋ ਇੰਨਾ ਸ਼ੁਕਰ ਆ।
ਹਾਂ, ਹੋਰ ਹਰਮਨ ਤਕੜਾ ਗਾ?
ਹਾਂ ਠੀਕ ਹੈ ਵਧੀਆ।
ਹਜੇ ਰੂੜੀ ਪਾਈ ਆ ਨਾ ਕਿ ਗੱਲ ਦਾ?
ਨਾ ਨਾ, ਰੂੜੀ ਤਾਂ ਪਾਤੀ ਉੱਥੇ, ਹੁਣ ਮਿੱਟੀ ਪਾਉਣੇ ਹੈਗੇ ਰੂੜੀ ਵਾਲੇ ਥਾਂ।
ਹਾਂ
ਡੂੰਘਾ ਵਾਲਾ ਸੀ ਭਰੇ ਨੇ, ਫਿਰ ਜੇਬੀ ਤੋਂ ਭਰੇ ਸੀ ਲੱਖੇ ਦੇ ਮਾਮੇ ਕਾ ਤੋਂ।
ਠੀਕ ਠੀਕ ਹੈ,
ਨਹੀਂ ਔਖਾ ਹੋ ਗਿਆ ਸੀ ਕੰਮ।
ਲੋਟਾ ਲੋਟਾ। ਬਾਕੀ ਭਾਈ gym ਤੂੰ ਲਾਈ ਆ ਪਹਿਲਾਂ ਹਨਾ, 4-5 ਮਹੀਨੇ ਨੌਜਵਾਨ ਜਾਂਦੇ ਰਹੇ ਆ ਆਪਣੇ ਵਾਲਾ ਮਨਪ੍ਰੀਤ ਤੇ ਇਹ, ਤੇ ਫਿਰ ਪਿਛਲੇ ਸਾਲ ਉਦੋਂ ਹਾੜੀ ਵਾਲਾ ਸੀਜ਼ਨ ਜਾ ਕੇ ਉਦੋਂ ਹਟ ਗਏ ਸੀ। ਤੇ gym ਦੇ ਕੀ ਫਾਇਦੇ?
ਫਾਇਦਾ ਵਧੀਆ, ਸਰੀਰ ਥੱਕ ਆਪਦਾ ਵਧੀਆ ਐ ਰਹਿੰਦਾ ਸੀ, ਐਕਟਿਵ ਜਿਹੇ ਰਹਿੰਦੇ ਸੀ। ਹੁਣ ਤਾਂ ਥੋੜਾ ਜਿਹਾ ਸੁਸਤੀ ਆ ਜਾਂਦੀ ਹੈ ਕਦੇ।
ਟੈਕ 'ਚ ਰਹਿੰਦਾ ਸੀ ਹਨਾ, ਐਤਵਾਰ ਵਾਲੇ ਦਿਨ ਵੀ ਐਂ ਲੱਗਦਾ ਅੱਜ ਜ਼ੋਰ ਚਲਾਇਆ ਹੁੰਦਾ, ਸਰੀਰ ਵਧੀਆ ਰਹਿੰਦਾ ਹਨਾ।
ਹਾਂ, ਟਾਈਟ ਰਹਿੰਦਾ ਸੀ। ਹਾਂ, ਬਸ ਥੋੜਾ ਜਿਹਾ ਮੇਰੇ ਤਾਂ ਲੈਗ ਜਿਹਾ ਨਹੀਂ ਲੋਟ ਆਉਂਦਾ ਸੀ, ਉਹਦੇ ਮੈਨੂੰ ਡਰ ਲੱਗਦਾ।
ਲੈਗ ਡੇ ਤੋਂ ਕਹਿੰਦਾ ਥੋੜਾ ਜਿਹਾ ਭੱਜਦੇ ਸੀ। ਠੀਕ ਹੈ ਯਾਰ, ਉਹ ਤੋਂ ਸਾਰੇ ਹੀ ਡਰਦੇ ਹੁੰਦੇ ਆ, ਜੇ ਇੱਕ ਵਾਰੀ ਬੰਦਾ ਕਚੀਚੀ ਲੈ ਕੇ ਸੈੱਟ ਕਰਦੇ ਕੰਮ, ਫੇਰ ਉਸ ਤੋਂ ਬਾਅਦ ਠੀਕ ਲੱਗਣ ਲੱਗ ਜਾਂਦਾ। ਠੀਕ ਹੈ ਮਿੱਤਰਾ, ਛਕ ਲਿਆ ਪ੍ਰਸ਼ਾਦਾ ਪਾਣੀ?
ਛਕ ਲਿਆ ਜੀ, ਛਕ ਲਿਆ।
ਆ ਠੀਕ ਆ, ਫਿਰ ਲਾ ਡਿਊਟੀ ਕੋਈ ਨਾ। ਬਹਿ ਜਾਓ, ਬਹਿ ਜਾਓ ਕੋਈ ਨਾ। ਬੁੱਧਵਾਰ ਅੱਜ ਤੇ ਮੰਡੀ ਆ ਤਲਵੰਡੀ ਸਾਬੋ ਟਰੈਕਟਰਾਂ ਦੀ, ਬਹੁਤ ਵੱਡੀ ਤੇ ਭਾਰੀ ਮੰਡੀ ਹੁੰਦੀ ਆ। ਹਾਂ, ਬਠਿੰਡਾ ਹੀ ਬਠਿੰਡਾ, ਸਿੱਧਾ ਹੀ ਬਠਿੰਡਾ। ਹਾਂ, ਬੋਰਡ ਤੇ ਤੁਸੀਂ ਪੜ੍ਹ ਹੀ ਲਿਆ ਹੋਊਗਾ, ਬਹੁਤੇ ਵੀਰ ਭਾਈ ਪੁੱਛਦੇ ਹੁੰਦੇ ਆ ਬਠਿੰਡਾ ਤੁਹਾਡੇ ਤੋਂ ਕਿੰਨੀ ਕੁ ਦੂਰ ਆ। 52 ਕਿਲੋਮੀਟਰ ਬਾਈ, 50 ਹੀ ਆ ਮੰਨ ਲਾ, ਬਸ ਇਹਦਾ ਅੱਗੇ 2 ਕਿਲੋਮੀਟਰ ਜਾ ਕੇ ਅਗਲੇ ਬੱਸ ਸਟੈਂਡ ਤੇ ਪੂਰਾ ਹੁੰਦਾਗਾ ਸਿਸਟਮ। ਬਠਿੰਡਾ ਸਰਦੂਲਗੜ੍ਹ ਬਠਿੰਡਾ ਸਿੱਧੀਆਂ ਲਾਉਂਦੀਆਂ ਗੇੜੇ। ਪਿੰਡ ਆਪਣਾ surtia. ਸ਼ਾਂਤੀ। ਉਹ ਕਿਵੇਂ ਆ ਤਾਇਆ?
ਠੀਕ ਹੈ, ਠੀਕ ਹੈ, ਵਧੀਆ।
ਚੰਗੀ ਸਿਹਤ?
ਬਾਹਲੀ ਵਧੀਆ, ਕਿਉਂ ਪੁੱਛਦਾ?
ਬਚੇ ਗਰਮੀ ਤੋਂ?
ਗਰਮੀ ਨਹੀਂ ਲੱਗਦੀ ਸਾਨੂੰ, ਸਾਡੇ ਸਰੀਰ ਪੱਥਰ ਨੇ।
ਇੱਥੇ ਇੱਥੇ ਆਉਂਦਾ ਨਹੀਂ ਮੁੜਕਾ ਹੈ,
ਹਾਂ, ਮੁੜਕਾ ਕਿੰਨੇ ਆਊ? ਪਹਿਲਾਂ ਮੁੜਕਾ ਕੱਢਤਾ ਜਦੋਂ ਟਾਈਮ ਸੀ, ਹੁਣ ਤਾਂ ਆਵੇ ਨਾ।
ਹੁਣ ਵੜਨੋਂ ਹਟ ਗਿਆ।
ਬਣਨ ਨੂੰ ਹਟ ਗਿਆ ਹੁੰਦਾ ਸਰੀਰ ਨਾ ਦਾਣੇ ਤੇ।
ਚੱਲ ਭਾਈ ਤੰਦਰੁਸਤ ਰੱਖੇ ਪ੍ਰਮਾਤਮਾ।
ਮੱਝਾਂ ਨੇ ਵੀ ਜੀ ਲਾ ਲਿਆ ਅੱਜ, ਅੱਗੇ ਤਾਂ 5-7 ਮਿੰਟ ਲਾ ਕੇ ਭੱਜ ਜਾਂਦੀਆਂ ਹੁੰਦੀਆਂ ਸੀਗੀਆਂ। ਚੱਲ ਖੈਰ, ਉਹਨੇ ਮਿਸਤਰੀ ਨੇ ਟੁੱਕ ਛਕ ਲੈਣਾ, ਫਿਰ ਚੱਲਦੇ ਵੜਾਂਗੇ ਖੇਤ ਨੂੰ। ਅੱਜ ਇਹਨਾਂ ਨੇ ਜੀ ਲਾ ਰੱਖਿਆ ਸੀਗਾ, ਅੱਧਾ ਘੰਟਾ ਹੋ ਗਿਆ ਛੱਪੜ ਤੇ। ਤੇ ਮੈਂ ਵੀ ਖੇਤ ਨੂੰ ਵੀ ਜਾਣਾ ਸੀ ਤੇ ਮਾਤਾ ਹੋਰਿਆਂ ਨੇ, ਹੈਪੀ ਹੋਰਿਆਂ ਨੇ ਜਾ ਕੇ ਆਉਣਾ ਮਾੜਾ ਜਿਹਾ, ਤੇ ਮਾਤਾ ਹੁਣ ਇਹਨਾਂ ਵਾਸਤੇ ਰੋਟੀ ਲੈ ਕੇ ਆਏ ਆ ਲਾਲਚ ਦੇਣ ਵਾਸਤੇ, ਇਹਨਾਂ ਨੂੰ ਛੱਪੜ ਚੋਂ ਕੱਢਣ ਵਾਸਤੇ। ਚੱਲ ਚੱਲ, ਚੈ ਦੇਸ ਗਈ ਰੋਟੀ। ਮਾਰਿਆ ਸੀ ਮੈਂ ਬੋਲ ਚਾ ਇਹਨਾਂ ਨੂੰ ਇੱਕ ਵਾਰੀ, ਹੱਲੀਆਂ ਨਹੀਂ, ਮੈਂ ਕਿਹਾ ਚੱਲ ਬੈਠੀਆਂ ਰਹਿਣ ਦਿੰਦੇ ਆ। ਹਾਂ। ਚਲੋ, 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 ਚਲੋ। ਸਮਾਂ ਹੋ ਗਿਆ ਇਸ ਵਕਤ ਪੂਰਾ 3 ਵਜੇ ਦਾ ਤੇ ਮਿਸਤਰੀ ਦੇ ਲਾਰੇ ਲੱਪੇ ਹਲੇ ਇਹ ਚੱਲੀ ਜਾਂਦੇ ਹੈਗੇ ਤੇ ਦੁਪਹਿਰ ਬਾਅਦ ਚੱਲ ਵੜਾਂਗੇ ਕਹਿੰਦਾ ਸੀਗਾ ਮਿਸਤਰੀ। ਤੇ ਮੈਂ ਕਿਹਾ ਚੱਲ ਕੋਈ ਨਾ, 4, 4:30 ਵਜੇ ਜਾ ਵੜਾਂਗੇ। ਤੇ ਉਹਨੇ ਨੀਰਾ ਚਾਰਾ ਪਾ ਕੇ ਮੈਂ ਕਿਹਾ ਆ ਜਾਊਂਗਾ। ਹਾਂਜੀ, ਰੈਡੀ ਹੋ ਸਾਰੀਆਂ ਜਣੀਆਂ? ਚੁੱਪ ਕਰਕੇ ਸਿੱਧੀਆਂ ਖੜੀਆਂ ਰਹਿਣੀਆਂ, ਕਿਸੇ ਨੇ ਹੱਲਾ ਗੁੱਲਾ ਨਹੀਂ ਕਰਨਾ ਤੇ ਸਾਰਿਆਂ ਨੂੰ ਟੋਕਰਾ ਟੋਕਰਾ ਹਰੇ ਦਾ ਮਿਲ ਜੂਗਾ। ਠੀਕ ਹੈ? ਤੂੜੀ ਦਾ ਉਹ ਭਰੀ ਪਈ ਆ ਪੰਡ, ਆਰਾਮ ਨਾਲ ਖਾਣਾ। 4:45 ਵਜੇ ਦਾ ਸਮਾਂ ਤੇ ਖੇਤ ਆ ਗਏ ਗੇੜਾ ਮਾਰਨ, ਤੇ ਨਾਲੇ ਪਾਣੀ ਵਾਲੀਆਂ ਪਾਈਪਾਂ ਬੰਦ ਕਰ ਲਈਆਂ, ਇੱਧਰ ਉੱਧਰ ਛੱਡਤੀਆਂ। ਲਾਈਟ ਤਾਂ ਆਊਗੀ ਤੜਕੇ 8 ਵਜੇ। ਤੇ ਆ ਕੱਲ੍ਹ ਹਲ ਮਾਰ ਕੇ ਗਏ ਸੀਗੇ ਹਰੇ ਵਾਲੇ ਵਾਢੀਏ ਚ, ਪਕੌੜਾ ਬਣ ਗਿਆ ਕੱਖਾਂ ਦਾ ਵਧੀਆ। ਤੇ ਮਿਸਤਰੀ ਆਪਣਾ ਫੀਟਰ ਸਮਾਰਨ ਵਾਲਾ ਭਾਈ, ਤੇ ਕਹਿੰਦਾ ਤੜਕੇ ਚੱਲਾਂਗੇ। ਸ਼ਾਮ ਜਿਹੀ ਦੀ ਕਰਦਾ ਸੀ, ਪਹਿਲਾਂ ਪਾਪਾ ਜਾ ਕੇ ਆਇਆ ਸੀ ਉੱਧਰ, ਉਹ ਵਰਕਸ਼ਾਪ ਬੰਨੀ ਤੇ ਟਰੈਕਟਰ ਖੋਲ੍ਹ ਰੱਖਿਆ ਸੀ ਉਹਨੇ, ਕੋਈ ਕੰਮ 'ਚ ਬਿਜੀ ਸੀ ਥੋੜ੍ਹਾ ਜਿਹਾ, ਤੇ ਤਾਂ ਕਰਕੇ ਫਿਰ ਗੱਲ ਹੁਣ ਤੜਕੇ ਤੇ ਰੱਖਤੀ। ਤੜਕੇ ਵੇਖਦੇ ਹਾਂ 7 ਕੁ ਵਜੇ ਫੀਟਰ ਦੇ ਗੈਸਕਟ ਪਵਾਉਣੇ ਆ ਤੇ ਉਹਨੇ ਖੇਤ ਡਿਊਟੀ ਲਾਉਣੇ ਆ, ਅੱਧਾ ਪੌਣਾ ਘੰਟਾ ਇੱਥੇ ਬਹਿਨੇ ਆ, ਆਰਾਮ ਫਰਮਾਉਣੇ ਆ ਆਪਦੇ ਪੁਰਾਣੇ ਟਿਕਾਣੇ ਤੇ। ਵਾਹਿਗੁਰੂ।
ਉਹ ਵਧੀਆ ਸੀ ਰਿਹਾ, ਆਪ ਦੱਸੋ ਬਈ। ਨਾ ਯਾਰ, ਮੈਂ ਤਾਂ ਬਸ ਬੰਬੂ ਘਾਟ ਤੇ ਆਇਆ ਸੀਗਾ ਤੇ ਪਾਣੀ ਪੂਣੀ ਲੈ ਕੇ ਨਹੀਂ ਆਇਆ। ਆਉਣਾ ਜਾਣਾ ਹੀ ਕਰਨਾ ਸੀਗਾ ਮੈਂ ਤਾਂ ਬਸ। ਅੱਧਾ ਕੁ ਘੰਟਾ ਬੈਠ ਗਿਆ, ਦੋ ਚਾਰ ਮਿੱਤਰਾਂ ਨੂੰ ਟੈਲੀਫੋਨ ਕਰਨੇ ਸੀ, ਸਲਾਹਾਂ ਬਣਦੀਆਂ ਸੀ। ਲੋਟਾਂ ਤੂੰ? ਚੱਲ ਭਾਈ, ਲੋਟ ਹੀ ਰੱਖੇ ਰੱਬ, ਰਾਜੀ ਖੁਸ਼ੀ ਚਾਹੀਦੀ ਆ ਬਈ, ਕਿ ਨਹੀਂ? ਕੁਛ ਨਹੀਂ ਹੁੰਦਾ, ਗਿੱਲਾ ਗਿੱਲਾ ਬੀਜ ਦਿਆਂਗੇ। ਚੱਲੀਏ ਸੀਰਿਆ?
ਮੈਂ ਤਾਂ ਤੈਨੂੰ ਆਖਣਾ ਖਣਿਆਊਂਗਾ ਸਮਾਨ ਫੇਰ ਕਿਤੇ।
ਅੱਛਾ, ਕਿ ਟੋਚਨ ਪਾ ਲਾਂਗੇ, ਆ ਜਾ ਦੇਖ ਲੈ, ਨਾਲੇ ਗਰਮੀ ਨਹੀਂ ਲੱਗਣੀ। ਪੀਲਾ ਹੈ ਤਾਂ ਇੰਨਾ ਕੁ ਪਾਣੀ ਤਾਂ ਦੇ ਹੀ ਜਾਂਦੀ ਉਹ ਮੋਟਰ। ਖੇਤੋਂ ਵਾਪਸ ਆਏ ਤੇ ਮਾਤਾ ਉਰੇ ਲਾਈ ਜਾਂਦੇ ਆਲੂ ਮਟਰ ਨੂੰ ਤੜਕਾ।
ਤੜਕਾ।
ਤੇ ਛੜੀਆਂ ਦੀ ਸਮਾਪਤੀ ਹੋ ਗਈ ਤੇ ਲੱਕੜਾਂ ਦੇ ਕੰਮ ਸ਼ੁਰੂ ਹੋ ਗਿਆ, ਗੋਹਿਆਂ ਤੇ।
ਮਸਾਂ ਨਿੱਕੀ ਨਿੱਕੇ ਡੱਕੇ ਡੱਕੇ ਚੁੱਕ ਕੇ ਉੱਤੇ ਲਾਉਣੀ ਆ ਆਹ ਫੱਟੀਆਂ ਜੀਆਂ, ਫਿਰ ਲੱਕੜ ਗੋਹੇ ਲਾਉਣੀ ਆ ਵੀ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਇੱਕ ਦੋ ਦਿਨ ਹੋ ਗਏ ਹਾਜ਼ਰੀ ਲੱਗੀ ਨਹੀਂ ਸੀ ਮੈਨੂੰ ਲੱਗਦਾ ਤੁਹਾਡੀ ਨਾ।
ਹੋਰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਮੇਰਾ ਬੇਟਾ ਬਣ ਕੇ। ਜਾਂਦੇ ਜਾਂਦੇ ਤੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ। ਧੰਨਵਾਦ ਤੁਹਾਡੇ।
ਠੀਕ ਹੈ ਜੀ, ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਮਾਂ ਕੱਢ ਕੇ ਤੁਸੀਂ ਪਰਿਵਾਰਾਂ ਸਮੇਤ ਵੇਖਦੇ ਹੋ ਤੇ ਜੁੜੇ ਰਹੋ channel ਦੇ ਨਾਲ।
ਤੜਕਾ ਤੜਕਾ
ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵੇਂ ਵਲੌਗ ਦੇ ਨਾਲ।
ਨਵੇਂ ਬਲੌਗ ਤੇ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।